ਰਿਹਾ ਨਾ ਦਿਹਾੜਾ, ਕਈ ਪੁੱਛਦੇ ਜੀ ਅਕਾਲੀ ਕੌਣ ਹੁੰਦੇ ਨੇ? ਅਕਾਲੀ ਮੈਨੇ ਜੋ ਅਕਾਲ ਦਾ ਉਪਾਸ਼ਕ ਹੈ, ਮਾਇਆ ਤੋਂ ਨਿਰਲੇਪ ਹੈ, ਹਰ ਵੇਲੇ ਸੀਸ ਤਲੀ ਤੇ ਧਰਿਆ ਹੋਇਆ ਹੈ, ਧਰਮ ਦੇ ਯੁੱਧ ਲਈ ਸ਼ਹੀਦੀ ਪਾਉਣ ਲਈ ਤਿਆਰ ਬਰ ਤਿਆਰ ਹੈ, ਉਹਨੂੰ ਕਹਿੰਦੇ ਅਕਾਲੀ। ਦੁਨੀਆ ਦੇ ਕਿਸੇ ਵੀ ਰਾਜੇ ਮਹਾਰਾਜੇ ਦੀ ਕੋਈ ਪਰਵਾਹ ਨਹੀਂ। ਸ਼ੇਰੇ ਪੰਜਾਬ ਰਣਜੀਤ ਸਿੰਘ ਦੁਨੀਆ ਦੀ ਇੱਕ ਬਹੁਤ ਵੱਡੀ ਤਾਕਤ ਹੈ, ਪਰ ਅਕਾਲੀਆਂ ਦੇ ਸਾਹਮਣੇ ਹੱਥ ਜੋੜ ਕੇ ਖੜ ਜਾਂਦਾ ਹੈ। ਉਹ ਅਕਾਲੀ ਅਕਾਲ ਪੁਰਖ ਦੀ ਸ਼ਕਤੀ ਨਾਲ ਅਕਾਲੀ ਬਣਾਏ ਦਸਵੇਂ ਪਾਤਸ਼ਾਹ ਨੇ। ਉਹਨਾਂ ਅਕਾਲੀ ਸਿੰਘਾਂ ਦਾ ਵਰਤਾਰਾ ਕੀ ਸੀ? ਅੱਜ ਕੱਲ੍ਹ ਦੇ ਜਿਹੜਾ ਵੀ ਕਹਿੰਦਾ, ਉਹ ਕਹਿੰਦਾ ਮੈਂ ਹੀ ਪੰਥ ਹਾਂ, ਦੂਸਰਾ ਕੋਈ ਨਹੀਂ। ਪਰ ਅਸਲ ਕੀ ਵਰਤਾਰਾ ਸੀ, ਮੁੱਢ ਕੀ ਸੀ, ਖਾਲਸੇ ਦੀ ਰਹਿਣੀ ਬਹਿਣੀ ਕੀ ਸੀ, ਖਾਲਸੇ ਦਾ ਸਰੂਪ ਕੀ ਸੀ, ਉਹ ਇੱਥੇ ਭਾਈ ਸਾਹਿਬ ਲਿਖ ਰਹੇ ਨੇ। ਇਹ ਖਾਲਸੇ ਦਾ ਅਸਲ ਗ੍ਰੰਥ ਜਿਹੜਾ ਹੈ, ਖਾਲਸੇ ਦੀ ਲਾਲ ਕਿਤਾਬ ਹੈ ਪੰਥ ਪ੍ਰਕਾਸ਼।